ਕਰੋ।
ਇਹ ਬਾਤ ਬਹੁਤ ਘੱਟ ਖੁੱਲਾ ਹੈ ਥੋੜਾ ਜਿਹਾ।
ਹਾਂ ਲੈ ਭਾਈ, ਤਿੰਨ ਭਾਈ ਹੋ ਗਏ, ਹੁਣ ਕਰ ਦਿਓ ਬਾਤ। ਕਿਹੜਾ ਪਹਿਲਾਂ ਕਿਹੜਾ ਲੱਗੂਗਾ?
ਆਹ ਲਾ ਕੇ ਦੇਖੀਏ।
ਇਹ ਤਾਂ ਮੈਂ ਕਹਿੰਦਾ ਸ਼ੋਅ ਖੋਲ ਕੇ ਲੱਗੂਗਾ ਨਾ। ਲਓ ਜੀ ਬਾਈ, ਉਹ ਸਾਹਮਣੇ ਸਲੂਨ ਹੈ ਜਿਹੜਾ ਆਪਣੇ ਵੀਰ ਦਾ ਇਹ। ਕੀ ਹਾਲ ਹੈ ਵੀਰ?
ਹੋਰ ਕੀ ਹਾਲ ਆ ਵੀਰ?
ਸਤਿ ਸ਼੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ। ਤੇ ਅੱਜ ਬਾਈ ਆਪਣੇ ਟਰੈਕਟਰ ਨੂੰ ਸਲਾਂਸਰ ਬਦਲ ਕੇ ਦੇਖਣ ਲੱਗੇ ਆ, ਤੁਹਾਨੂੰ ਦਿਖਾ ਵੀ ਦਿੰਦੇ ਆ। ਦੋ ਸਲਾਂਸਰ ਲਿਆਂਦੇ ਬਾਈ, ਇੱਕ ਨਿਊ ਹਾਲੈਂਡ ਦਾ ਓਰੀਜਨਲ ਤੇ ਦੂਜਾ ਵੀ ਤਿਆਰ ਕਰਿਆ ਪਿਆ ਏ। ਕਾਫੀ ਵੀਰਾਂ ਦੀ ਡਿਮਾਂਡ ਤੇ ਵੀ ਸਲਾਂਸਰ ਚੇਂਜ ਕਰਕੇ ਦੇਖਿਓ। ਇਹ ਆਪਾਂ ਨੇ ਡੈਮੋ ਵਾਸਤੇ ਲਿਆਂਦੇ, ਜੇ ਵਧੀਆ ਹੋਏ ਤੇ ਫਿਰ ਦੇਖਦੇ ਆਪਾਂ ਲਾ ਵੀ ਸਕਦੇ ਆ। ਤੇ ਪਹਿਲਾਂ ਬੰਦੇ ਮਿਲਾਉਂਦਾ ਤੁਹਾਨੂੰ ਕਿਹੜੇ ਕਿਹੜੇ। ਹਾਂਜੀ ਬਾਈ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਵੀ ਦੇਖਣਾ ਜ਼ਰੂਰੀ ਹੈ, ਡੈਮੋ ਕਰਨਾ ਜ਼ਰੂਰੀ ਹੈ ਕਿ ਨਹੀਂ?
ਦੇਖ ਲੈ, ਵਧੀਆ ਜ਼ਰੂਰੀ ਆ, ਆਵਾਜ਼ ਦਾ ਵੀ ਪਤਾ ਲੱਗ ਜੂਗਾ।
ਆਵਾਜ਼ ਦਾ ਵੀ ਪਤਾ ਲੱਗ ਜੂਗਾ ਵੀ ਜਿਹੜੀ ਆਹ ਪ੍ਰਿੰਟ ਲਈ ਆ, ਪ੍ਰਿੰਟ 'ਚ ਜਾਨ ਹੈਗੀ ਕਿ ਨਹੀਂ।
ਠੀਕ ਹੈ ਜੀ। ਕਮੈਂਟ ਵੀ ਆਏ ਕਈਆਂ ਦੇ ਮੇਰੇ ਕੋਲ, ਕਹਿੰਦੇ ਵੀ ਸਲਾਂਸਰ ਬਦਲ ਦੋ।
ਹਾਂ ਹਾਂਜੀ, ਰੋਡੀ ਹਟਦਾ ਨਹੀਂ, ਕਰਾਉਂਗਾ ਸੱਪ ਕਢਾਉਂਗਾ ਕੋਈ ਨਾ ਕੋਈ ਕੋਬਰਾ
ਸਤਿ ਸ਼੍ਰੀ ਅਕਾਲ ਜੀ। ਤਾਂ ਹੀ ਤਾਂ ਲੈ ਕੇ ਆਏ ਆਪਾਂ।
ਯਾਰ ਇਹਦੀ ਇੱਕ ਆਦਤ ਦੇਖ ਲੈ, ਬਾਈ ਨੇ ਇੱਕ ਨੇ ਕਮੈਂਟ ਵੀ ਕਰਿਆ, ਕਹਿੰਦਾ ਟਾਇਰ ਪਰ ਬੈਠਣਾ ਮਾੜਾ ਹੁੰਦਾ ਹੁਣ ਤੈਨੂੰ ਮੈਂ
ਕਢਾਉਂਗਾ। ਹਾਂ ਆ ਟਾਇਰ ਪਰ ਚੜਦਾ ਹੀ ਦੇਖੋ ਬੰਦਾ
ਜਦ ਵੀ ਆਉਂਦਾ ਇਹ
ਸਤਿ ਸ਼੍ਰੀ ਅਕਾਲ ਜੀ।
ਜੀ। ਹਾਂ ਬਾਈ ਜੀ, ਤੂੰ ਹਟਦਾ ਨਹੀਂ ਹੈਗਾ, ਤੂੰ ਇਹੋ ਜਿਹੇ ਕੰਮ ਕਰਾਈ ਜਾਂਦਾ ਇਹ।
ਕਰੀਏ ਚੈੱਕ ਫਿਰ।
ਜੀ ਤਾਂ ਆਪ ਬਦਲਦਾ ਜੀ ਵਾਲਾ ਦਾ ਝੁੱਟ
ਸਾਰੀਆਂ ਆਵਾਜ਼ਾਂ ਚੈੱਕ ਕਰ ਲੈਣੀਆਂ ਬਾਈ ਆਪਾਂ ਨੇ।
ਜੀਤ ਕਹਿੰਦਾ ਵੀ ਹਲੇ ਤਾਂ ਘੱਟ ਲਿਆਉਂਦੇ, ਕਹਿੰਦਾ ਨਹੀਂ ਮੈਂ ਥੱਬਾ ਲਿਆਉਣਾ ਰੇਹੜੀ ਲੱਦ ਕੇ।
ਦੱਸੇ ਟਾਈਮ ਹੀ ਟਾਈਮ।
ਜੀਤ ਬਾਈ ਦਿਖਾ ਤਾਰ ਕੇ ਫਿਰ। ਹਾਂ ਉਹ ਐਡਾ ਲੰਬਾ ਭੂਖਨਾ ਇਹਦਾ।
ਬਾਈ ਬਹੁਤ ਲੰਬਾ ਬਾਈ।
ਆਹ
ਲੈ
ਲੈ ਰੱਖ ਇਹਦੇ ਬਰਾਬਰ ਇਹ ਵੀ। ਲੈ ਭਾਈ ਤਿੰਨ ਭਾਈ ਹੋ ਗਏ, ਹੁਣ ਕਰ ਦਿਓ ਬਾਤ। ਕਿਹੜਾ ਪਹਿਲਾਂ ਕਿਹੜਾ ਲੱਗੂਗਾ?
ਆਹ ਲਾ ਕੇ ਦੇਖੀਏ।
ਇਹ ਤਾਂ ਮੈਂ ਕਹਿੰਦਾ ਸ਼ੋਅ ਖੋਲ ਕੇ ਲੱਗੂਗਾ ਨਾ।
ਹੂੰ, ਛੋਟਾ
ਹੈਂ ਛੋਟਾ ਇਹ ਜਗਾੜ ਬਣਾਉਣਾ ਪਊਗਾ
ਜੁਗਾੜ ਬਣਾਉਣਾ ਪੈਣਾ ਬਾਈ ਇਹਦਾ।
ਫੇਰ। ਕਿਹੜਾ ਲਾ ਕੇ ਦੇਖੀਏ? ਬੜੇ ਵਾਲਾ ਲਾ ਕੇ ਦੇਖੀਏ।
ਆਹ ਚੱਲੂਗਾ।
ਸ਼ੋਅ ਖੋਲ ਕੇ ਵੀ ਲਾ ਕੇ ਦੇਖਦੇ ਪਹਿਲਾਂ, ਆਹ ਲੈ ਕੇ ਦੇਖਦੇ ਆ। ਚੱਲ ਬਾਈ ਡੈਮੋ ਕਰਦੇ ਆ। ਫੜਦਾ ਨਹੀਂ ਜੀਤ ਬਾਈ। ਬੱਲਾ ਬੱਲਾ ਕਿੱਡਾ ਉੱਚਾ ਹੋ ਗਿਆ ਪੂਰੇ, ਦੇਖੋ।
ਲੱਗ ਗਿਆ ਲੁੱਕ ਬਣ ਗਈ।
ਹੈਂ
ਚਲੋ ਜੀ ਮਾਰੋ ਸਰ।
ਮਾਰੋ ਸਲਫ ਜੀ।
ਚਾਬੀ
ਚਾਬੀ ਮੇਰੇ ਕੋਲ ਹੈ। ਹਲੋ ਵਾਹਿਗੁਰੂ ਜੀ।
ਲੈ,
ਲੰਬਾਈ ਕਾਫੀ ਹੁੰਦੀ ਨਾ ਇਹਦੀ, ਸ਼ੂ ਜੂ ਪੈਪ ਦੇ ਬਰਾਬਰ ਹੀ ਚਲੇ ਜਾਂਦਾ।
ਚਾਬੀ ਪੱਪੂ ਪੰਮੂ ਕਰਕੇ ਰੱਖਣੀ ਪੈਂਦੀ ਹੈ।
ਪੰਮੋ ਕਰਕੇ ਬਾਈ ਚਾਬੀ ਕੱਢਣੀ ਪੈਂਦੀ ਹੈ। ਕਰੋ ਚੈੱਕ ਬਾਈ ਹੁਣ।
ਮਾਰਦਾ ਬਾਹਰ ਕੇ ਵਧੀਆ।
ਬੰਦ ਬਾਜ ਮੇ ਦੇਖੀ ਕਹੇ ਜਾਏ, ਬੰਦ ਬਾਜ ਪਰ ਬੰਦ ਕਰ ਲੋ।
ਇਹ ਤਾਂ ਆਵਾਜ਼ ਹੀ ਬਹੁਤ ਹੈ, ਇਹਨੇ ਉਹ
ਰੋਟੀ ਕਿਆ ਹੈ
ਜੇ ਰਾਤ ਨੂੰ ਚਾਰ ਚਾਰ ਕੇ ਠਾਲ ਦੇਣੇ
ਰੋਟੀ ਜੀਤ ਕਿਆ ਹੋ ਗਿਆ?
ਛੱਲੇ ਕੱਢਦਾ ਬਈ, ਛੱਲੇ ਪੂਰੇ।
ਪਤਾ ਕਿਆ ਗੱਲ ਆ, ਸਲਾਂਸਰ ਇਹਦੇ ਨਾਲ ਦੇ ਬਹੁਤ ਹੈ, ਬ੍ਰੇਕ ਵੀ ਮਿਲਦਾ, ਉਹਦੀ ਆਵਾਜ਼ ਘੱਟ
ਇਹਦਾ ਬਾਜੇ ਬਹੁਤ ਕਰਦਾ, ਬੋਲਟ ਵਾਂਗੂ, ਬੋਲਟ
ਹਾਂ ਜੀਤ
ਹੁੰਦੀ ਹੈ।
ਵਾਂਗੂ ਆਵਾਜ਼ ਕਰਦਾ ਬਾਈ।
ਭਾਈ ਓਰੀਜਨਲ ਹੈ ਫਿਰ।
ਇਹ 'ਚ ਜਾਲੀ ਨਹੀਂ ਹੈਗੀ, ਓਰੀਜਨਲ ਉਹਦਾ ਹਾਲੈਂਡ ਦਾ ਓਰੀਜਨਲ ਸੀ ਐਨ ਐਚ ਦਾ, C N H C N H
ਕਿਹੜਾ ਕੰਪਨੀ ਹੈ? ਕਿ ਕਿਹੜੀ ਕੰਪਨੀ ਕਹਿੰਦਾ ਤੂੰ? D N S D C N H. ਹਾਂ ਰੋਡੀ ਕੋਬਰਾ ਹੀ ਇਹਦਾ ਆਵਾਜ਼, ਬੱਲੇ ਬੱਲੇ। ਇਹ ਤੇ ਕੁਦਰਤੀ ਆਵਾਜ਼ ਕਿੰਨੀ ਹੈ, ਕਿੰਨੀ ਆਵਾਜ਼ ਆ ਕੁਦਰਤੀ ਉਹ ਹੈ।
ਕੋਬਰਾ ਸਲਾਸਰ। ਹੂੰ ਦੂਆ ਦੇਖ ਲੈ ਬਾਈ ਲਾ।
ਹੁਣ ਸ਼ੋਅ ਖੋਲ ਕੇ ਦੂਆ ਲਾ ਕੇ ਦੇਖਦੇ ਇੱਕ ਵਾਰ ਬਾਈ। ਹੁਣ ਤੁਹਾਨੂੰ ਇੱਕ ਵਾਰ ਇਹ ਦਿਖਾਤਾ ਲਾ ਕੇ ਸੀ ਐਨ ਐਚ। ਇਹਦਾ ਡਰਾਉਂਦਾ ਏ ਰੋਟੀ ਏ।
ਇਹ ਨਹੀਂ ਲੋਟ ਹੈਗਾ।
ਹੈ ਨਹੀਂ ਨਹੀਂ, ਇਹ ਵੀ ਲਾਉਣਾ ਏ, ਲੋਟ ਹੈ ਵੀ ਹੈ।
ਕਿਉਂ ਖੋਲ੍ਹ ਕਿਉਂ ਕਰਨਾ
ਸ਼ੋਅ ਖੋਲ ਕੇ ਲਾ ਕੇ ਦੇਖਦੇ ਬਾਈ ਦੂਆ। ਉਹ ਵੀ ਸ਼ੋਅ ਖੋਲ ਕੇ ਲਾ ਕੇ ਦੇਖੂਗੇ ਇੱਕ ਵਾਰ। ਪੂਰਾ ਥੱਲੇ ਤੱਕ ਨਹੀਂ ਗਿਆ ਤਾਂ ਉਹ ਬਾਈ, ਉੱਪਰੇ ਪਿਆ ਤਾਂ ਹਲੇ। ਹਟਦੇ ਨਹੀਂ ਆ ਜੀਤ, ਦੂਆ ਵੀ ਲਾਉਂਗਾ ਸਟੀਲ ਵਾਲਾ।
ਹੇਠਾਂ ਦੱਬਦੇ ਆ ਢਿੱਲੀ।
ਹਾਂ
ਅੱਛਾ
ਖੁੱਲ ਗਿਆ ਵਿੱਚ ਦੇ ਕਿਹੋ ਜਿਹਾ ਪ੍ਰਿੰਟ ਲੈ, ਲਾਲ ਪਿਆ ਟਮਾਟਰ ਵਰਗਾ। ਹਾਂ ਪੈ ਗਿਆ, ਪੈ ਗਿਆ, ਇਹਦਾ ਪੂਰਾ ਪੂਰਾ ਹੀ ਫਿੱਟ ਆਇਆ।
ਪੂਰੇ ਆ ਗਿਆ।
ਹੈਂ ਜੀਤ ਦੇਖੀ ਕਿਤੇ ਉੱਡ ਕੇ ਛਾਤੂ ਕੇ ਵੀ ਨਾ ਵੱਜੇ, ਦੇਖ ਕੇ ਲਾਈ।
ਆਹ ਵੀ ਉਹ ਕਰਦੀ
ਬਸ ਉਹ ਖੁੱਲੀ ਰਹਿਣ ਦੇਣੀ ਆਪਾਂ ਨੇ,
ਹਾਂ
ਆ ਆ ਵੀ ਲੱਗ ਆ ਵੀ ਲੱਗ ਤਾਂ
ਆਏ ਲੈ ਕੇ ਜਾਣਾ।
ਮੈਂ ਕਹਿੰਦਾ ਸ਼ੋਅ ਖੋਲ ਕੇ ਲੈ ਕੇ ਜਾਣਾ ਪੈਣਾ ਇਹ ਲੰਡਾ ਕਰਕੇ। ਲੈ ਭਾਈ ਇਹਦੀ ਵੀ ਆਵਾਜ਼ ਸੁਣਾ ਦਿੰਦਾ ਤੁਹਾਨੂੰ।
ਆਹ ਵੀ ਆਵਾਜ਼ ਬਹੁਤ ਆ।
ਇਹ ਬਾਤ ਥੋੜੀ ਘੱਟ ਖੁੱਲਾ ਹੈ ਨਾ ਥੋੜਾ ਜਿਹਾ।
ਹਾਂ ਆਵਾਜ਼ ਇਹਦੀ ਵੀ ਖਤਰਨਾਕ ਹੈ ਬਾਈ। ਜੀ ਤਾਂ ਆਵਾਜ਼ ਬਾਈ ਡਰਾਉਂਦੀ, ਇਹਦੀ ਵੀ ਖਤਰਨਾਕ ਹੈ।
ਦੋਹਾਂ ਹੀ
ਉਹਦੀ ਆਵਾਜ਼ ਗੁੰਮ ਹੈ,
ਹੈਂ
ਡਰਾਉਂਦੀ ਆ ਆਵਾਜ਼, ਦੋਹਾਂ ਹੀ ਡਰਾਉਂਦੀ ਆਵਾਜ਼।
ਉਹਦੀ ਆਵਾਜ਼ ਨਾਲ ਦੀ ਗੁੰਮ ਹੈ।
ਉਹ ਹੁਣ ਦੁਬਾਰਾ ਲਾ ਕੇ ਦੇਖਦੇ ਉਹ। ਪਹਿਲਾਂ ਵਿੱਚ ਪੈ ਗਿਆ ਤਾਂ ਉਹ ਪਾਈ ਮਾੜਾ ਜਿਹਾ ਕਾਲੇ ਵਾਲਾ। ਉਹ ਜੀਰ ਡਰ ਲੱਗਦਾ ਬਾਈ, ਬੱਲੇ ਬੱਲੇ
ਬਹੁਤ ਆਵਾਜ਼ ਆ ਬਾਈ।
ਘਾਟਾ ਪੈਂਦਾ
ਪਟਾਕਾ ਮਾਰਦਾ ਏ।
ਆਹ ਨਾ
ਨਾ ਨਾ ਦੂਆ ਆਪਣੇ ਵਾਲਾ ਯਾਰ, ਉਹ ਚੰਗੀ ਤਰ੍ਹਾਂ ਪਿਆ ਨਹੀਂ ਤਾਂ ਸ਼ੋਮਾਂ ਤੇ
ਪੈ ਗਿਆ ਤਾਂ ਹੁੰਦਾ ਜੀ।
ਉਹ ਕੁਛ ਹੈ ਵੀ ਖੁੱਲਾ ਨਹੀਂ, ਹੋਰ ਵੀ ਆਵਾਜ਼ ਤੋਂ ਕਰ ਲਈ।
ਹੜਦਾ ਨਹੀਂ ਜੀ ਤੇ। ਹਾਂ ਖੁੱਲਾ ਹੈ ਬਾਈ ਇਹ, ਇਹਦਾ ਹਲੇ ਤਾਂ ਆਵਾਜ਼ ਦਾ ਫਰਕ ਹੈ, ਹੇਠਾਂ ਖੁੱਲਾ ਹੈ, ਸੈੱਟ ਨਹੀਂ ਨਾ ਹੈਗਾ।
ਹੂੰ।
ਵਾਹਿਗੁਰੂ। ਚੱਲ ਬਾਈ ਜੀ ਇਹਨੂੰ ਉਹ ਲਾਉਣਾ ਪੈਣਾ ਜਗਾੜ, ਜਗਾੜ ਲਾਉਣਾ ਪੈਣਾ ਫੇਰ ਬਣਨਾ। ਹੁਣ ਰੀਜਨਲ ਲਾਈ ਮੜਾ ਆ,
ਹਾਂ, ਰੀਜਨਲ ਲੱਗ ਕੇ ਤਾਂ ਬਾਜੇ ਨਹੀਂ।
ਰੀਜਨਲ ਚ ਪਤਾ ਨਹੀਂ ਇਹੋ ਜਿਹਾ ਕਿਆ ਠੋਕਿਆ ਵਾ, ਬਾਜੇ ਗੈਪ ਕਰੀ ਵੀ ਹੈ।
ਉਹ ਆਵਾਜ਼
ਹੈਂ ਜੀ
ਟਰਬੋ ਆ ਜਾਂਦਾ ਹੁੰਦਾ ਸਾਫ
ਰੀਜਨਲ ਲਾਈ ਮੜਾ, ਓਰੀਜਨਲ ਟਰਬੋ ਆਵਾਜ਼ ਖਤਮ ਕਰ ਦਿੰਦਾ ਨਾ ਇਹ ਬਾਈ।
ਟਰਬੋ ਆਵਾਜ਼ ਖਤਮ ਹੋ
ਓਰੀਜਨਲ ਆਵਾਜ਼ ਹੈ, ਜਾਂ ਟਰਬੋ ਲੱਗ ਗਿਆ ਫੇਰ ਆਵਾਜ਼ ਖਤਮ ਹੋ ਜਾਂਦੀ, ਸਾਇਲੈਂਟ ਹੋ ਜਾਂਦਾ।
ਇਹਨੂੰ ਸਾਇਲੈਂਟ ਹੋ ਜਾਣਾ।
ਲੈ ਹੁਣ ਰੋਡੀ ਚੈੱਕ ਕਰੂਗਾ ਕਿਹੜਾ ਬਾਸ ਹੈ।
ਹਾਂ, ਸ਼ਾਂਤੀ ਹੈ, ਸ਼ਾਂਤੀ ਹੈ।
ਆ ਦੇ ਘਰ ਸਾਇਲੈਂਟ।
ਉਹ ਥੱਲੇ ਨਹੀਂ ਦੀ ਹੁੰਦੀ ਆਵਾਜ਼ ਬਹੁਤ।
ਹਾਂ ਲੈ ਪੂਰੀ ਰੇਤ ਦੇ ਤਾਂ ਵੀ ਨਹੀਂ ਲੈ, ਉਹ ਪੂਰੀ ਆਵਾਜ਼ ਕਰੇ ਵੀ ਨਹੀਂ ਸੁਣਦਾ।
ਕਈ ਹੋ ਗਿਆ ਜਾਵੇ
ਇਹ ਗੁੰਮੇ ਹੋ ਗਿਆ ਤਾਂ ਉਹ ਵੀ ਠੀਕ ਆ ਬਈ, ਉਹ ਰੀਜਨਲ ਦਾ।
ਉਹ ਓਰੀਜਨਲ ਓਰੀਜਨਲ ਹੈ।
ਨਾ ਨਾ ਰੀਜਨਲ ਤਾਂ ਰੱਖਣਾ ਹੀ ਰੱਖਣਾ ਹੈ, ਇੱਕ ਜਿੱਕਣਾ ਊਂ ਲਿਆ ਕੇ ਰੱਖ ਲੈਣਾ, ਜੇ ਕਿਤੇ ਜਾਣਾ ਆਪਾਂ ਲਾ ਸਕਦੇ ਆ ਐਡਵਾਂਸ।
ਜਾਣੇ ਆਉਣੇ ਨੂੰ।
ਬਾਈ ਹੁਣ ਤੁਹਾਨੂੰ ਆਵਾਜ਼ਾਂ ਸੁਣਾਤੀਆਂ, ਇਹਦਾ ਥੋੜਾ ਜਿਹਾ ਸੈਟਿੰਗ ਹੋਣੀ ਹੈ, ਮਤਲਬ ਹੇਠ ਤੇ ਇੱਕ ਆਏ ਕਮੈਂਟ ਕਰਕੇ ਦੱਸਿਓ ਹੁਣ ਕਿਹੜਾ ਲਾਈਏ। ਹੋਰ ਵੀ ਲਿਆ ਸਕਦੇ ਅਸੀਂ, ਹਾਲੇ ਸੱਪ ਕੱਢ ਸਕਦੇ ਆ, ਬੋਲਟ ਵਾਲਾ ਖੋਲ ਕੇ ਵੀ ਲਾ ਦੇਖ ਸਕਦੇ ਆ, ਬੋਲਟ ਵਾਲਾ ਲਾ ਕੇ।
ਬੋਲਟ ਵਾਲਾ ਵੀ ਦੇ ਸਕਦੇ ਆ।
ਜਿਹਦਾ ਤਾਂ ਅੱਠ ਬਹੁਤ ਪਾਉਂਦਾ ਨਾ, ਪਤਾ ਨਹੀਂ ਕਿਆ ਚੱਕਰ ਹੈ।
ਉਹ ਆ ਜੋ ਸਲਾਂਸਰ ਹੋਰ ਟਰੈਕਟਰ ਦੇ ਨਾ।
ਨਹੀਂ ਇਹਦੇ ਮਾ ਜਾਲੀਆਂ, ਉਹਨਾਂ ਮਾ ਜਾਲੀਆਂ ਨਹੀਂ ਹੈਗੀਆਂ, ਉਹ ਚੀਜ਼ ਦਾ ਫਰਕ।
ਸਾਫ ਆਈ ਉਹ ਵਿੱਚ ਤੇ ਫਿਲਟਰ ਨਹੀਂ ਹੈਗਾ ਉਹਨਾਂ।
ਹਾਂ ਇਹਦੇ ਫਿਲਟਰ ਹੈ।
ਅੱਛਾ,
ਇਹ ਤਾਂ ਭਾਈ ਐਂ ਲੱਗਦਾ ਵੀ ਜਿੱਦਾਂ
ਆਵਾਜ਼ ਤਾਂ ਨਾ ਸਾਫ ਪੜਦੀ ਹੈ।
ਵੈਸੇ ਉਹ ਜਾਲੀਆਂ ਵਾਲਾ ਵੀ ਮਿਲ ਜਾਂਦਾ ਉਹ।
ਜਾਲੀਆਂ ਵੀ ਹੁੰਦਾ ਹੈ।
ਜੀਤ
ਗੁੰਮ ਜੀ ਬਾਜ ਵਾਲਾ ਹੋਵੇ, ਸਲਾਂਸਰ ਦੀ ਟੌਰ ਬਹੁਤ ਹੈ।
ਜੀਤ ਟੈਂਕ ਲੱਗਦਾ ਰੋਟੀ ਰਸ ਕਿਹੜਾ ਪਾਸ ਲੱਗਿਆ ਤੈਨੂੰ?
ਹਾਂ,
ਦੋਏ ਬਾਤ ਲੱਗੇ ਹੋਏ ਹੁਣ ਤਾਂ, ਦੋਵੇਂ ਠੀਕ ਆ।
ਹਾਂ
ਲੈ,
ਦਿਲ ਵੀ ਐ ਕਰਦਾ ਰਿਹਾ ਯਾਰ ਇਹਦੇ ਬਾਅਦ ਪੈਂਦਾ ਨਾ ਡਰ ਲੱਗਦਾ ਤਾਂ।
ਬਾਜ ਬਹੁਤ ਕਰਦੇ ਹਾਂ, ਡਰ ਲੱਗਦਾ।
ਜੀਤ ਬਾਈ ਜਾਲੀਆਂ ਵਾਲਾ ਵੀ ਮਿਲ ਜੂਗਾ ਉਹਦੇ ਨਾਲ ਹਾਲੈਂਡ ਦਾ,
ਉਹਦੇ ਵਿੱਚ ਜਾਲੀ ਵਾਲਾ ਵੀ ਮਿਲ ਜਾਂਦਾ ਜੀ।
ਜਾਲੀ ਵਾਲਾ ਵੀ ਲਾ ਕੇ ਦੇਖਣਾ ਯਾਰ।
ਨਾਲੇ ਉੱਪਰ ਤੇ ਬਰੀਕ ਪੈਪ ਵਾਲਾ ਮਿਲ ਜੂਵੇ ਨਾ।
ਜਾਲੀ ਵਾਲਾ ਲਾ ਦੇਣਾ ਇਹਦੇ ਨਾਲ ਟਾਵਰ ਉਹਦੇ ਨਾਲ।
ਨਾ ਬਰੀਕ ਵਾਲਾ ਨਹੀਂ ਵਧੀਆ ਲੱਗਦਾ,
ਹੂੰ
ਇੰਨਾ ਬਰੀਕ ਹੈ।
ਪੈਪ ਚੌੜਾ ਹੀ ਵਧੀਆ ਲੱਗਦਾ ਉੱਪਰ ਤੇ। ਜਿੱਦਾਂ ਬਈ ਆਹ ਪੈਪ ਆ ਨਾ ਵੀ ਇਹ ਕਹਿੰਦਾ ਬਰੀਕ ਵਾਲਾ ਉਹ ਨਹੀਂ ਫੇਰ ਵਧੀਆ ਲੱਗਣਾ ਹੈਗਾ, ਚੌੜੇ ਵਾਲਾ ਹੀ ਵਧੀਆ ਲੱਗਣਾ
ਚੌੜਾ ਹੀ
ਇਹ ਜਿਹੜਾ ਜਾਲੀ
ਹੈ।
ਚੌੜਾ ਹੀ ਵਧੀਆ ਲੱਗਦਾ ਜਿੰਨੇ ਆ।
ਵਾਲਾ ਮਿਲ ਗਿਆ ਤੁਹਾਨੂੰ ਪੰਜਾਬ ਦਾ ਪੱਕੀ ਲੱਗਿਆ ਰਹਿਣ ਦੇ ਨਹੀਂ
ਹੈ ਰੋਡੀ ਕਿ ਨਹੀਂ?
ਵਧੀਆ
ਹਾਂ,
ਲੈ
ਆ ਵੀ ਵਧੀਆ ਲੱਗਦਾ ਆਪ।
ਜਾਲੀ ਵਾਲਾ ਮਿਲ ਜੂਵੇ, ਜਾਲੀ ਵਾਲਾ ਉਹ ਵੀ
ਰੋਡੀ ਵਜਨ ਜਾ ਕੇ ਦੇਖਦਾ ਕਿੰਨਾ ਕੁ ਹੈ,
ਵਜਨ
ਉਹ ਠੀਕ ਹੈ, ਦੇਖਣ ਚ ਜਾਂਦਾ ਤੇ।
ਕਿਹੜਾ ਭਾਰ ਆ ਇਹ ਜਾਲੀ ਵਾਲਾ? ਹੁਣ ਤਾਂ ਫੇਰ ਏਜੰਸੀ
ਨਹੀਂ, ਟਾਵਰ ਜ਼ਿਆਦੇ ਆ ਉਹਦੀ ਵੀ।
ਆਹ ਭਾਰਾ ਬਈ,
ਹਾਂ
ਹਾਂ, ਇਹਦੀ ਟਾਵਰ ਜ਼ਿਆਦੇ ਹੈ ਜੀ, ਇਹਨੇ ਲੱਗ ਗਿਆ ਸੀ।
ਇਹ ਭਾਰਾ।
ਆ ਲੱਗ ਗਿਆ ਜੀ, ਜੱਚਦਾ ਏ।
ਹਾਂ, ਇਹ ਸਾਈਡ ਹੋ ਜੂਗਾ।
ਇਹਦਾ ਸ਼ੇਪ ਹੀ ਨਹੀਂ ਵਧੀਆ ਹੈਗੀ ਸਲਾਂਸਰ ਦੀ, ਇਹਦਾ ਕਿਆ ਹੈ।
ਉਹ ਬਈ ਐ ਹੋ ਜਾਂਦਾ ਨਾ ਬਈ, ਆਰਪੀਐਮ ਦਾ ਨਹੀਂ ਪਤਾ ਲੱਗਦਾ, ਇਹਨੇ ਰਾਟੇ ਪਾਈ ਜਾਣਾ।
ਹਾਂ ਹਾਂ
ਹਾਂ, ਇਹਦੇ
ਆ ਵੀ
ਹਾਂ ਇਹ ਤਾਂ ਹੈ।
ਨਾਲ ਚੱਕਰਾਂ ਦਾ ਪਤਾ ਲੱਗ ਜਾਂਦਾ ਹੈ।
ਠੀਕ ਹੈ, ਇਹਦੀ ਵੀ ਟੌਰ ਆ ਜਾਂਦਾ।
ਹੂੰ
ਹੂੰ
ਰੋਡੀ ਕਹਿੰਦਾ ਦਾ ਕਹਿੰਦਾ ਇਹ ਵੀ ਹੁਣ ਕੋਬਰੇ ਵਾਲਾ ਸੱਪ ਕੱਢਣਾ ਏ, ਮੀਂਹ ਪੈਂਦੇ ਦੇ ਸੱਪ ਕੱਢੇ ਇਹਨਾਂ ਨੇ।
ਕੱਢੇ ਅਸੀਂ ਅੱਜ ਬਈ।
ਇਹ ਵੀ ਚੱਲ ਰਿਹਾ।
ਰੱਬ ਵੀ ਮਿਹਰਬਾਨ ਹੋਇਆ ਪਿਆ, ਇੱਧਰ ਹਟਦਾ ਨਹੀਂ ਜੀ, ਪਤਾ ਨਹੀਂ ਕਿਆ ਚੱਕਰ ਹੈ।
ਇਹ ਨਹੀਂ ਅੱਜ ਹਟਦਾ।
ਮਿਹਰਬਾਨ ਸਾਹਿਬ, ਮਿਹਰਬਾਨ ਆ।
ਹਾਂ ਰੋਡੀ ਹੁਣ ਦੱਸ ਕਿਹਦੇ ਨਾਲ ਦਾ ਲਾਉਣਾ ਏ, ਉਹੋ ਜਿਹੀ ਲਵਾ ਲੈਣਾ ਫਿਰ ਆਪਾਂ ਨੇ।
ਦੋਏ ਠੀਕ ਆ।
ਦੋ ਨਹੀਂ ਯਾਰ, ਇੱਕ ਪਾਸੇ ਦੀ ਗੱਲ ਕਰੀਦੀ ਹੁੰਦੀ ਹੈ।
ਆਹ ਠੀਕ ਹੈ, ਆਹ ਲਵਾਉਣਾ ਪੈਣਾ।
ਦੋ ਕਿਤੇ ਉੱਪਰ ਦੇ ਉੱਪਰ ਲਾ ਦਈਏ।
ਆਹ ਠੀਕ ਹੈ, ਕਾਲੇ ਵਾਲਾ ਠੀਕ ਹੈ ਕਹਿੰਦਾ।
ਕਿਤੇ ਜਾਣਾ ਜੂਣਾ ਹੋਇਆ ਫੇਰ
ਉਹ ਯਾਰ ਚੱਲਦੇ ਆਪਾਂ ਪਟਿਆਲੇ।
ਹਾਂ, ਪਟਿਆਲੇ ਦੇ ਟੋਕਰਾ ਭਰ ਲਿਆਉਣਾ ਆਪਾਂ ਨੇ ਸਸਤੇ ਜੀ,
ਹਾਂ, ਸਲਾਸਰੇ ਸਲਾਸਰ
ਪਟਿਆਲੇ ਲਿਆਉਣੇ ਆਪਾਂ ਨੇ ਤਾਂ ਬਹੁਤ।
ਪਟਿਆਲੇ ਦੇ ਲਿਆਉਣੇ।
ਉਹ ਸਾਇਲੈਂਟ
ਬਾਈ ਮੈਂ ਮੈਂ ਤਾਂ ਬਾਈ ਆਹੀ ਲਾ ਕੇ ਚਲਾ ਲੈ ਕਰਨਾ, ਕੰਨ
ਹੈਂ
ਹੂੰ
ਨੂੰ ਦੁਖਣ ਲਾਉਣਾ।
ਉਹਦੇ ਨਾਲ ਤਾਂ ਬਸ ਕੀਲਾ ਕਬਾਹ ਹੋਣਾ, ਬਾਅਦ ਚ ਬਸ ਸਿਰ ਦੁਖਣ ਲੱਗ ਜਾਣਾ।
ਨਹੀਂ, ਉਦਾਂ ਜੇ ਸਾਇਲੈਂਟ ਵਾਲਾ ਮਿਲ ਜਾਵੇ ਜੱਚਦਾ ਏ,
ਸਾਇਲੈਂਟ ਜੇ ਸਾਇਲੈਂਟ ਵਾਲਾ ਨਹੀਂ ਵੀ ਮਿਲਿਆ,
ਹਾਂ, ਜੇ ਸਾਇਲੈਂਟ ਵਾਲਾ ਮਿਲ ਜਵੇ ਜੱਜ ਦਾ।
ਜੱਚਦਾ ਆਪਾਂ ਨੂੰ ਜੱਚਣਾ ਚਾਹੀਦਾ, ਆਪਾਂ ਨੇ ਬਾਜ ਤੇ ਕਿਆ ਲੈਣਾ।
ਜੇ ਸਾਇਲੈਂਟ ਵਾਲਾ ਨਹੀਂ ਵੀ ਮਿਲਿਆ ਵੀਰ, ਆਪਣਾ ਪਤਾ ਕਿਆ ਕਰਨਾ?
ਹਾਂ ਬਾਹਰ ਨਹੀਂ।
ਆਹ ਕਿਆ ਕਹਿੰਦੇ ਹੁੰਦੇ, ਇਹ ਖੁੱਲ ਜਾਂਦਾ ਐ ਵਿੱਚ ਤੇ, ਹਾਂ,
ਅੱਛਾ,
ਹਾਂ
ਵਿੱਚ ਜੁਗਾੜ ਲਵਾ ਕੇ ਸਾਇਲੈਂਟ ਹੋ ਜਾਂਦਾ।
ਹੂੰ
ਠੀਕ ਹੈ, ਵਧੀਆ ਹੈ। ਸਾਇਲੈਂਟ ਚਾਹੀਦਾ ਯਾਰ ਟਰੈਕਟਰ ਤਾਂ ਨਾ, ਪਤਾ ਕਿਆ ਗੱਲ ਆ, ਪਿੰਡ 'ਚ ਵੀ ਆਉਣਾ ਹੈ,
ਬਾਈ ਉਦਾਂ
ਉਹੀ ਗੱਲ ਆ।
ਸਾਇਲੈਂਟ ਚਾਹੀਦਾ।
ਉਹ ਰੇਸ ਰੂਸ ਵੀ ਬਹੁਤ ਖੋਲੀ ਵੀ ਆ ਇਹਦੀ ਤਾਂ
ਉਦਾਂ ਜੀਤ
ਕਿਸੇ ਕੋਲ
ਹਾਂ
ਬੰਦਾ ਉਹਦੀ ਹੋਰ।
ਰੇਸ ਖੋਲੀ ਵੀ ਨਹੀਂ ਹੈਗੀ ਜੀਤ, ਫਿਰ ਵੀ ਆਇਆ ਨਾ ਪਿੰਡ 'ਚ ਵੀ ਰਹਿਣਾ ਹੈ,
ਹਾਂ,
ਨਾ
ਉਹ ਇਹਦੇ ਕਰਕੇ ਜ਼ਿਆਦਾ ਸੁਣਦੀ ਤੇ
ਸਮਾਜ 'ਚ ਸਾਇਲੈਂਟ ਚਾਹੀਦਾ।
ਨਾ ਜੀਤ ਆਵਾਜ਼ ਜ਼ਿਆਦਾ ਤੀ, ਜੀਤ ਵੀ ਹੈਰਾਨ ਰਹਿ ਗਿਆ ਵੀ ਕਿਆ ਬਾਤ ਹੈ, ਜੇ ਟਰਬੋ ਕਰਾਤੀ
ਆਵਾਜ਼ ਇਹਦੇ ਕਰਕੇ ਜ਼ਿਆਦਾ।
ਚਾਲੂ ਹੈ।
ਜੇ ਟਰਬੋ ਲੱਗੀ ਹੁੰਦੀ ਇਹਨੇ
ਹੈ ਜੀਤ।
ਉਹ ਲਾ ਦੂੰਗੇ ਟਰਬੋ ਵੀ,
ਉਹ ਸਾਇਲੈਂਟ ਹੋ ਜਾਣਾ ਤਾਂ।
ਹਾਂ, ਟਰਬੋ ਵਾਲਾ ਵੀ ਬਾਈ ਕਮੈਂਟ ਆਉਂਦੇ, ਟਰਬੋ ਵਾਲਾ ਵੀ ਦੇਖਦੇ ਕਿ ਆਪਦਾ
ਇਹ ਵੀ ਤਾਂ
ਕਰਾ ਦੂੰਗੇ, ਕਰਾ ਦੂੰਗੇ।
ਟਰਬੋ ਵੀ ਲੱਗ ਜਾਵੇ, ਕਿਰਪਾ ਹੋ ਜਾਵੇ ਬਾਬੇ ਦੀ।
ਪਤਾ ਨੀ ਅੰਗੜ ਮੰਗੜ ਸ਼ੰਗੜ ਜੇ ਲੋਟ ਕਰਦੇ ਇਹਦੇ।
ਜੀਤ ਵੀ ਜੀਤ ਠੀਕ ਹੈ ਟਰੈਕਟਰ ਤੇਰਾ ਅੱਗੇ ਦੇਖਿਆ।
ਹਾਂ ਹਾਂ, ਬਸ ਬਹੁਤ ਬਹੁਤ ਵਧੀਆ।
ਹਾਂ,
ਖੁੱਲਾ ਡੁੱਲਾ ਜੀ ਬਹੁਤ ਹੋ ਗਿਆ, ਮੈਂ ਤਾਂ ਦੇਖੀ ਜਾਂਦਾ।
ਖੁੱਲਾ ਡੁੱਲਾ ਹੈ ਬਾਈ ਹਨਾ। ਬਾਕੀ ਹਾਲਾ ਬੰਪਰ ਬੰਪਰ ਲੱਗਣਾ ਹਲੇ ਬਾਈ, ਟੌਰ ਬਣਨੀ ਹੈ ਹਲੇ ਤਾਂ, ਕੰਮ ਜਾਰੀ ਇਹਦਾ, ਪੈਂਡਿੰਗ ਚੱਲਦਾ ਏ।
ਮੈਂ ਤਾਂ ਆਇਓ ਟੈਂਕ 'ਚ ਲੱਗੀ ਜਾਂਦਾ, ਬੰਪਰ ਲਾਉਣ ਦੀ ਲੋੜ ਹੀ ਨਹੀਂ ਮੈਂ ਤਾਂ।
ਟੈਂਕ ਜਿਹਾ ਲੱਗਦਾ
ਹਾਂ,
ਆਏ ਮੈਂ ਕਿਹਾ ਕੀ
ਮੈਂ ਪਰ ਨੇ ਤਾਂ ਗੱਲ ਬਣਾ ਦੇਣੀ
ਪੂਰੀ ਜੀ ਪੂਰੀ
ਜੀਤ। ਕਿੰਨੇ ਇੰਚ ਲਵਾਈਏ ਦੱਸ ਮਾੜਾ ਜਿਹਾ।
ਲਵਾ ਦੋ ਜੀ, ਜੋ ਜੀ।
ਨਾ ਜੀ ਤੇ ਮੈਂ ਤੈਨੂੰ ਦੱਸਾਂ, ਇਹਨੂੰ ਮੈਂ ਕਹਿੰਦਾ ਲਾਉਣਾ ਬਸ ਇੱਥੇ ਤੱਕ।
ਥੋੜਾ ਜਿਹਾ ਹੋਰ ਕਰ ਲਓ ਜੀ, ਇੰਨਾ ਨਹੀਂ।
ਐਲਾ ਲਾਇਆ ਕਿਆ ਲਾਇਆ
ਨਹੀਂ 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 ਚਲੋ
ਚੌਵੀ ਪੱਚੀ ਕਿਤੇ ਚਾਹੀਦਾ। ਉਹ ਮੈਂ ਛੱਤੀ ਲਾਇਆ, ਮੈਨੂੰ ਉਹ ਛੋਟਾ ਲੱਗਣ ਲੱਗ ਗਿਆ ਉਹ, ਮੈਂ ਚਾਲੀ ਦਾ ਲਾਉਣਾ ਹੁਣ।
ਨਹੀਂ ਨਹੀਂ, ਛੋਟਾ ਵੀ ਨਹੀਂ ਲੈ ਕੇ ਵੀ ਕਿੱਥੇ ਨੂੰ ਜਾਂਦੇ ਆ ਤੁਸੀਂ, ਖੇਤ 'ਚ ਰਹਿੰਦੇ ਆ ਉਹਨੂੰ।
ਚਾਲੀ ਚ ਲਾਉਣਾ,
ਖੇਤ ਜਿੱਦਾਂ ਰਹਿੰਦੇ ਆ।
ਛੱਤੀ, ਚੌਵੀ ਜਾਂ ਛੱਬੀ ਲਵਾਉਂਗੇ ਜੀਤ ਬਾਈ?
ਤਿੰਨ ਕੁ ਫੁੱਟ ਦਾ ਉਹ ਉਹਨੇ ਉਰੇ ਤੇ ਪੂਰਾ ਪਾਊਗਾ।
ਤੇਰਾ ਐਡਾ ਲੰਬਾ ਹੈ, ਦੋ ਫੁੱਟਾ ਦੇ ਲੈ ਕਿੱਥੇ ਆਉਣਾ, ਅੱਧਾ ਆਉਣਾ ਇਹਦਾ
ਹਾਂ, ਦੋ ਫੁੱਟ ਉੱਤੇ ਲਾ ਲਾ।
ਜੋੜ ਪਾ ਕੇ।
ਬਾਹਰ ਚ ਕੇ ਕਰਨਾ ਜਿੱਥੇ ਉਹਦਾ ਹੱਥ ਹੈ ਬਾਹਰ
ਦੇਖਦੇ ਬਾਈ ਜਿੰਨਾ ਕੁ ਮੁੰਡੇ ਨੇ ਲਾਇਆ ਵੀ ਇੰਨਾ ਕੁ ਹੋ ਸਕਦਾ ਹੈ ਜੋੜ ਪਾ ਕੇ, ਬਾਕੀ ਕਰਦੇ ਚੈੱਕ।
ਜਿੰਨਾ ਛੋਟਾ ਹੈ ਨਾ ਬੰਪਰ, ਉਨੇ ਟਰੈਕਟਰ ਦੀ ਟੌਰ ਜ਼ਿਆਦਾ ਹੈ।
ਨਹੀਂ ਤਾਂ ਕਿਆ ਹੋ ਗਿਆ, ਵੜ ਦੂਗੇ ਬਾਰਵਾਂ, ਗ੍ਰਾਈਂਡਰ ਹੈਗੇ ਆ।
ਦੇਖ ਲਈ ਬਾਹਰ ਹੀ ਕੰਮ ਪਰ ਲੱਗੇ ਰਹੇ ਫਿਰ।
ਥੋੜੇ ਟਾਈਮ ਬਾਅਦ ਕਹੀਏ ਨਹੀਂ ਯਾਰ ਛੋਟਾ ਲਾ।
ਰੋਟੀ ਤੂੰ ਵੀ ਸਲਾਹ ਦੇ ਦੇ ਕੋਈ।
ਛੋਟਾ ਹੀ ਲਾਉਣਾ, ਇੰਨਾ ਲੰਬਾ ਹੀ ਲਾਉਣਾ ਆਪਾਂ ਨੇ,
ਹੈਂ
ਹਾਂ, ਰੋਟੀ ਮੇਰੇ
ਛੋਟਾ ਹੀ ਠੀਕ ਆ।
ਛੋਟਾ ਰੋਟੀ ਦੇਖੋ ਦੂਏ ਬੰਦੇ ਦਾ ਹੱਕ ਪੂਰਦਾ ਇੱਧਰ।
ਉਰੇ ਆਪਾਂ ਆਏ ਆ ਗਲੀਆਂ ਗੁਲੀਆਂ ਦਾ ਤਾਂ ਉਹ ਆ ਫਿਰ। ਨਹੀਂ, ਐਡਾ ਵੀ ਨੀ ਜੱਚਦਾ ਹੈਗਾ, ਛੋਟਾ ਹੀ ਚੱਜਦਾ ਹੈ।
ਥੋੜੀ ਡੈਕ ਦੱਸ ਵੀ ਕਿੰਨੇ ਇੰਚੀ ਲੱਗਿਆ ਹੋਇਆ, ਛੋਟਾ ਕਿ ਬੜਾ ਹੈ?
ਜ਼ਿਆਦਾ ਹੋਣਾ ਬੁੱਟੇ ਨੇ ਬੁੱਟੇ ਬੜੀ
ਜੈਕ ਦਾ ਛੋਟਾ ਹੀ ਆ, ਡੈਕ ਹੋ ਵਧੀਆ ਲਵਾਉਂਗੇ ਹੋਰ ਵੀ।
ਹਾਂ, ਬੜਾ ਲਾਓਗੇ?
ਤਾਂ ਕਣਕ ਦੇ ਭਰਤੀ
ਹਾਂ, ਬੜਾ।
ਇਹ ਜੱਚਦਾ ਨਹੀਂ ਹੈਗਾ ਤੈਨੂੰ
ਇਹ ਨੀ ਜੱਚਦਾ
ਪਾਪਾ ਤਾਂ ਕਹਿਣਾ ਜੀ ਕਰਾ
ਕਾਹਦੇ
ਇਹਦਾ ਫੁੱਦੂ ਜਿਹਾ ਲੱਗਦਾ ਆਪਾਂ ਨੂੰ।
ਇਹਨਾਂ ਨੇ ਕਹਿੰਦਾ।
ਡੈਕ ਨੂੰ ਕਹਿੰਦਾ ਬਾਈ ਤਾਂ ਦੂਏ ਲੱਗਦਾ ਛੋਟਾ ਏ। ਲਓ ਜੀ ਬਾਈ, ਅੱਜ ਇੰਨੇ ਕ ਬਿਜੀ ਤੇ ਆਪਾਂ ਪਹਿਲਾਂ ਤਾਂ ਟਰੈਕਟਰ ਦੇ ਸਲਾਂਸਰ ਲਾਇਆ ਤੇ ਬਾਰਵਾਂ ਮੀਂਹ ਹਟਿਆ ਨਹੀਂ ਹੈਗਾ ਤੇ ਵਿਆਹ ਨੂੰ ਵੀ ਜਾਣਾ ਤਾਂ ਆਪਣੀ ਗੱਡੀ ਨੂੰ ਫੁੱਲ ਲੱਗਣੇ ਆ ਵੀ ਇੰਨੇ ਬਿਜੀ ਤੇ ਵੀ ਵਾਲ ਕਟਾਉਣ ਦਾ ਟਾਈਮ ਨਹੀਂ ਮਿਲਿਆ ਤੇ ਅੱਜ ਸ਼ਾਮ ਨੂੰ ਜਾ ਕੇ ਟਾਈਮ ਲੱਗਿਆ ਏ। ਤੇ ਇੱਧਰ ਆਪਣਾ ਵੀਰ ਨਾਲ, ਹਾਂਜੀ ਵੀਰ, ਉਹ ਠੀਕ ਹੈ ਜੀ।
ਹਾਂਜੀ, ਚੜ੍ਹਦੀ ਕਲਾ ਜੀ।
ਤੇ ਆਪਣੇ ਵੀਰ ਤੇ ਅਸੀਂ ਦੋਨਾਂ ਨੇ ਜਾਣਾ ਵੀ ਖੈੜ, ਆਪਣੇ ਵੀਰ ਨੇ ਇੱਕ ਸਲੂਨ ਕਰਿਆ ਪਿਆ ਏ, ਉੱਥੇ ਜਾਣਾ ਏ ਤੇ ਪਹਿਲੀ ਵਾਰੇ ਚੱਲੇ ਆ। ਵੀਰ ਨੂੰ ਕਾਫੀ ਵਾਰ ਸਾਨੂੰ ਫੋਨ ਵੀ ਆਏ, ਟਾਈਮ ਲੱਗਿਆ ਨਹੀਂ ਹੈਗਾ। ਮੈਂ ਕਿਹਾ ਚੱਲ ਵੀ ਅੱਜ ਵਿਆਹ ਵਾਲਾ ਕੰਮ ਹੈ, ਸਪੈਸ਼ਲ ਚੱਲਦੇ ਵਾਲ ਕਟਾਉਣ।
ਤੇ ਵੀਰ ਦੀ ਵੀ ਸਲਾਹ ਤੀ, ਵੀਰ ਚੱਲੀਏ ਫਿਰ।
ਹਾਂਜੀ, ਚਲੋ ਜੀ।
ਲਓ ਜੀ ਬਾਈ, ਆਪਾਂ ਸਲੂਨ ਦੇ ਲਾਗੇ ਪਹੁੰਚ ਗਏ ਤੇ ਆਹ ਸਾਈਡ ਨੂੰ ਮੁੜ ਕੇ ਸਾਹਮਣੇ ਸਲੂਨ ਹੈ। ਮਾਰਕੀਟ ਕਿਹੜੀ ਪੈਂਦੀ ਹੈ ਬਾਈ, ਹੁਣ ਤੁਹਾਨੂੰ ਇਹ ਵੀ ਦੱਸ ਦੂੰਗੇ। ਤੇ ਗੱਡੀ ਸਾਈਡ ਪਰ ਲਾ ਕੇ ਸਾਹਮਣੇ ਜਾਉਂਗੇ ਵੀਰ ਕੋਲ। ਲਓ ਜੀ ਬਾਈ, ਉਹ ਸਾਹਮਣੇ ਸਲੂਨ ਹੈ ਜਿਹੜਾ ਆਪਣੇ ਵੀਰ ਦਾ ਏ ਹੈਵਨ ਸਲੂਨ, ਤੇ ਹੇਠਾਂ ਨੰਬਰ ਵੀ ਵੀਰ ਦਾ ਲਿਖਿਆ ਪਿਆ ਸਤਾਸੀ ਸਤਾਈ ਸਤਾਸੀ ਉਨੱਤੀ ਉਨੱਤੀ, ਤੇ ਬੈਕ ਸਾਈਡ ਦੂਜਾ ਨੰਬਰ ਲਿਖਿਆ ਪਿਆ ਏ। ਲਓ ਜੀ ਬਾਈ, ਦੁਕਾਨ ਦੇ ਐਨ ਸਾਹਮਣੇ ਪਹੁੰਚ ਗਏ। ਚੱਲੀਏ ਵੀਰ ਅੰਦਰ ਨੂੰ ਫਿਰ।
ਹਾਂਜੀ, ਚਲੋ ਜੀ।
ਤੇ ਚੱਲਦੇ ਵੀਰ ਅੰਦਰ ਨੂੰ। ਤੇ ਗੱਡੀ ਦੇ ਬਾਈ ਟਾਕੀਆਂ ਕਰੀ ਓਪਨ। ਬਾਕੀ ਤੁਸੀਂ ਬਾਈ ਲਾਗ ਪਾਸ ਮਾਰਕੀਟ ਦੇਖ ਲਓ ਕਿਹੜੀ ਹੈ। ਚਲੋ ਵੀਰ,
ਕੀ ਹਾਲ ਹੈ ਜੀ? ਹੋਰ ਹੋਰ ਕੀ ਹਾਲ ਆ ਵੀਰ?
ਕੀ ਹਾਲ ਹੈ ਵੀਰ? ਤੇ ਵੀਰ ਤੁਹਾਡੇ ਕੋਲ ਅੱਜ ਆਉਣ ਦਾ ਮੌਕਾ ਮਿਲਿਆ ਏ, ਕਾਫੀ ਟਾਈਮ ਤੋਂ ਆਪਾਂ ਨੇ ਗੱਲ ਹੁੰਦੀ ਸੀ।
ਬਹੁਤ ਟਾਈਮ ਦਾ ਬਾਈ ਕਹਿ ਰਿਹਾ ਤੁਹਾਨੂੰ, ਤੁਸੀਂ ਦੇਖ ਲਓ।
ਹਾਂਜੀ ਹਾਂਜੀ। ਤੇ ਵੀਰ ਇੱਕ ਵਾਰ ਆਪਣੀ ਲੋਕੇਸ਼ਨ ਦੱਸ ਦਿਓ ਪ੍ਰੋਪਰ।
ਆਪਣਾ ਸਨਰਾਈਜ਼ ਇਨਕਲੇਵ ਸੁਸਾਇਟੀ, J T P L gate ਦੇ ਬਿਲਕੁਲ ਸਾਹਮਣੇ ਆਈਏ।
ਹਾਂਜੀ।
ਇਹ ਲਾਂਡਰਾ ਰੋਡ ਤੇ, ਕਾਰਡ ਆਪਣੇ ਕੋਲ ਹੈਗਾ ਜੀ।
ਕਾਰਡ
ਆਹ ਤੁਸੀਂ ਕਾਰਡ ਦੇਖ ਲਓ, ਕਾਰਡ ਪਰ ਪ੍ਰੋਪਰ ਲੋਕੇਸ਼ਨ ਲਿਖੀ ਹੋਈ ਹੈ।
ਕਾਰਡ ਵੀ ਹੈਗਾ ਏ, ਤੇ ਕਾਰਡ ਪਰ ਵੀ ਬਾਈ ਵੀਰ ਦੀ ਪ੍ਰੋਪਰ ਲੋਕੇਸ਼ਨ ਹੈ। ਤੇ ਬਾਕੀ ਕਰ ਦਿਓ ਕਟਿੰਗ ਜੀ, ਫਿਰ ਦੇਖਦੇ ਕਿਵੇਂ ਕੰਮ ਆਪਣਾ।
ਚਲੋ ਆਜੋ ਕਰੀਏ ਕਰੀਏ, ਆਜੋ ਆਜੋ ਦੇਖੀਏ।
ਠੀਕ ਹੈ ਜੀ।
ਰੋਟੀ ਜਾਣ ਕਿਧਰ
ਮੈਂ ਚੱਕਦਾ ਨਹੀਂ ਆ।
ਹੁਣ। ਹੈਲੋ ਹੈਲੋ, ਨਾ ਨਾ,
ਹਾਂ, ਕਹਿੰਦੇ ਕਿਵੇਂ ਆ ਕੰਮ?
ਕੰਮ ਕੰਮ
ਵਧੀਆ ਜੀ, ਬਹੁਤ ਵਧੀਆ।
ਬਸ ਨੌ ਸਵਾ ਨੌ।
ਸਿਰਾ ਜੀ ਸਿਰਾ, ਕੋਕਾ ਐਨ।
ਹੋਰ ਆ ਗਿਆ ਮੈਂ
ਕੰਮ ਬਾਈ ਵਧੀਆ ਬਾਈ ਦਾ ਇੱਕ ਨੰਬਰ ਹੈ, ਤਸੱਲੀ ਆਪਾਂ ਨੂੰ।
ਆ ਗਿਆ, ਆ ਗਿਆ, ਆ ਗਿਆ।
ਬਾਕੀ ਇੱਧਰ ਵੀਰ ਆ ਗਿਆ ਬਾਈ, ਵੀਰ ਨੂੰ ਵੀ ਮਿਲ ਲਓ। ਤੇ ਮੌਕਾ ਬਾਈ ਜਿਹੜੇ ਆਪਣੇ ਇੱਧਰ ਸ਼ਹਿਰ ਦੇ ਲਾਗੇ ਸਾਗੇ ਹੋਏ ਵੀਰ ਨੂੰ ਮੌਕਾ ਦਿਓ ਜ਼ਰੂਰ ਇੱਕ ਵਾਰ, ਜਿਹੜੇ ਆਪਣੇ ਵੀਰ ਵੀਡੀਓ ਦੇਖਦੇ ਆ। ਬਾਈ ਤੇਰਾ ਬਹੁਤ ਧੰਨਵਾਦ ਹੈ
ਕੋਈ ਗੱਲ ਨਹੀਂ ਬਾਈ, ਕਿੱਦਾਂ ਲੱਗੀ ਗੱਡੀ?
ਬਾਈ, ਬਹੁਤ ਵਧੀਆ ਲੱਗੀ ਯਾਰ, ਮਨ ਖੁਸ਼ ਹੋ ਗਿਆ। ਲਓ ਜੀ ਬਾਈ, ਲੇਡੀਜ਼ ਤੇ ਜੈਂਟਸ ਦੋਨੋਂ ਐ, ਜਿੱਦਾਂ ਦੇ ਆਪਾਂ ਨੇ ਕਲਰ ਕਰਾਉਣੇ ਉਦਾਂ ਦਾ ਵੀ ਕਰਾ ਸਕਦੇ ਆ।
ਵੀਰੇ ਐਨ ਤਸੱਲੀ ਕਰਾ ਦਿੰਦੇ ਆ?
ਬਿਲਕੁਲ ਤਸੱਲੀ ਕਰਾ ਦਈਦੀ ਆ ਵੀਰ।
ਜੀ ਹਾਂ, ਲੇਡੀਜ਼ ਤੇ ਜੈਂਟਸ ਦੋਨਾਂ ਦੀ, ਜਿਹੜੇ ਵੀ ਜਿੱਦਾਂ ਦੇ ਕਹੋਗੇ ਉੱਦਾਂ ਦੇ ਵਾਲ ਕਰ ਦਿੰਦੇ ਆ।
ਹਾਂ, ਹੁਣ ਆਪਾਂ ਨੇ ਹਰ ਹੁਣ ਆਪਣੇ ਕੋਲ ਜੈਂਟਸ ਕਲਾਇੰਟ ਪਰਮਾਤਮਾ ਦੀ ਕਿਰਪਾ ਨਾਲ ਵਧੀਆ, ਆਪਣੇ ਕੋਲ ਲੇਡੀਜ਼ ਕਲਾਇੰਟ ਨੂੰ ਆਪਾਂ ਨੇ ਪੰਜਾਹ ਪਰਸੈਂਟ ਦਾ ਆਫਰ ਰੱਖਿਆ ਹੋਇਆ। ਕੋਈ ਵੀ ਕੰਮ ਕਰਵਾਉਣਾ ਹੈ, ਭਾਵੇਂ ਕੈਮੀਕਲ ਹੇਅਰ ਦਾ ਭਾਵੇਂ ਬਿਊਟੀ ਦਾ, ਉਹਨੂੰ ਆਪਾਂ ਪੰਜਾਹ ਪਰਸੈਂਟ ਦਾ ਸਿੱਧਾ ਆਫਰ ਦਿੱਤਾ ਹੋਇਆ ਵੀਰ ਜੀ।
ਹਾਂਜੀ। ਅੱਛਾ, ਪੰਜਾਹ ਪਰਸੈਂਟ ਆਫ ਹੈ, ਡਿਸਕਾਊਂਟ ਆਪਣੇ ਵੱਲ 'ਤੇ।
ਹਾਂਜੀ, ਬਿਲਕੁਲ ਡਿਸਕਾਊਂਟ ਆਪਣੇ ਵੱਲ ਤੋਂ, ਕੋਈ ਵੀ ਕੰਮ ਕਰਵਾ ਸਕਦੇ ਜੀ।
ਹਾਂਜੀ ਹਾਂਜੀ। ਠੀਕ ਹੈ ਜੀ। ਬਾਕੀ ਬਾਈ ਦੋਨੋਂ ਦੇਖ ਲਓ ਜੋ ਵੀ ਕਰਾਉਣਾ।